ਸੰਨ ਚੌਦਾਂ ਸੌ ਉਣੱਤਰ ਦੇ ਵਿੱਚ ਇਸ ਜਗਤ ਵਿੱਚ ਆਇਆ ਨਾਨਕ। ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ, ਪਿਤਾ ਦਾ ਲਾਲ ਕਹਾਇਆ ਨਾਨਕ। ਪੜ੍ਹਨ ਸਕੂਲੇ ਜਦ ਸੀ ਪਾਇਆ, ਪਾਂਧੇ ਤਾਈਂ ਪੜ੍ਹਾਇਆ ਨਾਨਕ। ਪੜ੍ਹਨ 'ਚ ਓਨਾ ਧਿਆਨ ਨਾ ਲੱਗਿਆ, ਮੱਝੀਆਂ ਤਾਈਂ ਚਰਾਇਆ ਨਾਨਕ। ਪੈਸੇ ਪਿਤਾ ਵਪਾਰ ਲਈ ਦਿੱਤੇ, ਜਾ ਭੁੱਖਿਆਂ ਤਾਈਂ ਖਵਾਇਆ ਨਾਨਕ। ਭੈਣ ਨਾਨਕੀ ਦੇ ਸ਼ਹਿਰ 'ਚ ਆ ਕੇ ਰਾਸ਼ਨ ਖੂਬ ਵੰਡਾਇਆ ਨਾਨਕ। ਮੋਦੀਖਾਨੇ ਦੇ ਵਿੱਚ ਬਹਿ ਕੇ ਤੇਰਾਂ ਤੇਰਾਂ ਗਾਇਆ ਨਾਨਕ। ਚਾਰ ਉਦਾਸੀਆਂ ਕਰਨ ਦੀ ਖਾਤਰ ਜੱਗ ਦਾ ਚੱਕਰ ਲਾਇਆ ਨਾਨਕ। ਲੈ ਮਰਦਾਨਿਆਂ ਰਬਾਬ ਵਜਾ, ਹੁਣ ਕਹਿ ਬਾਣੀ ਨੂੰ ਗਾਇਆ ਨਾਨਕ। ਸ਼ਬਦ ਨਾਲ ਸੰਗੀਤ ਦੇਣ ਲਈ ਮਰਦਾਨਾ ਯਾਰ ਬਣਾਇਆ ਨਾਨਕ। ਦਿਨ ਤਿੰਨ ਅਲੋਪ ਵੇਈਂ ਵਿੱਚ ਰਹਿ ਕੇ ਮੂਲ ਮੰਤਰ ਫਰਮਾਇਆ ਨਾਨਕ। ਭਾਈ ਲਾਲੋ ਤੇ ਮਲਿਕ ਭਾਗੋ ਦਾ ਦੁੱਧ ਤੇ ਲਹੂ ਵਿਖਾਇਆ ਨਾਨਕ। ਸੱਜਣ ਠੱਗ ਤੇ ਵਲੀ ਕੰਧਾਰੀ ਤਾਈਂ ਸਬਕ ਸਿਖਾਇਆ ਨਾਨਕ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਹੋਕਾ ਜੱਗ ਵਿੱਚ ਲਾਇਆ ਨਾਨਕ। ਵਹਿਮ ਭਰਮ ਨੂੰ ਦੂਰ ਕਰਨ ਲਈ ਲੋਕਾਂ ਨੂੰ ਸਮਝਾਇਆ ਨਾਨਕ। ਖੁਦਾ ਦੀ ਹੋਂਦ ਹੈ ਚਾਰੇ ਪਾਸੇ, ਮੱਕਾ ਤਾਈਂ ਘੁਮਾਇਆ ਨਾਨਕ। ਕਿਰਤੀ ਬਣ ਕੇ ਆਪ ਜੀਵੀਏ, ਆਪੂੰ ਹਲ ਵੀ ਵਾਹਿਆ ਨਾਨਕ। ਪੰਦਰਾਂ ਸੌ ਉਨਤਾਲੀ ਦੇ ਵਿੱਚ ਜੱਸਿਆ ਚਾਦਰ ਹੇਠ ਸਮਾਇਆ ਨਾਨਕ। ਇਸ਼ਟ ਹਿੰਦੂ ਤੇ ਮੁਸਲਮਾਨ ਦਾ ਸਰਬੱਤ ਦੇ ਭਲੇ ਲਈ ਆਇਆ ਨਾਨਕ। ਇੱਕ ਓਅੰਕਾਰ ਸਤਿਨਾਮ ਵਾਹਿਗੁਰੂ ਵੇਈਂ 'ਚੋਂ ਲੱਭ ਲਿਆਇਆ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।